ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਅਤੇ ਇਸ ਵੇਲੇ ਜਿਹੜੀ ਹੈਗੀ ਹੈ, ਇਸ ਵੀਡੀਓ ਰਾਹੀਂ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ ਕਿ ਗੋਭ ਸਮੇਂ ਜਦੋਂ ਝੋਨਾ ਗੋਭ ਭਰ ਰਿਹਾ ਹੁੰਦਾ, ਉਦੋਂ ਕਿਹੜੀ ਸਪਰੇਅ ਜ਼ਰੂਰੀ ਹੈ ਅਤੇ ਕਿਹੜੀ ਸਪਰੇਅ ਆਪਾਂ ਨੂੰ ਬਿਨਾਂ ਜ਼ਰੂਰਤ ਤੋਂ ਨਹੀਂ ਕਰਨੀ ਚਾਹੀਦੀ। ਸੋ ਬੇਨਤੀ ਹੈ ਕਿਸਾਨ ਵੀਰੋ, ਇਸ ਸਮੇਂ ਜਿਹੜਾ ਹੁਣ ਝੋਨਾ ਜਿਹੜਾ ਲੱਗਿਆ ਹੋਇਆ, ਜੂਨ ਦਾ ਲੱਗਿਆ ਹੋਇਆ, ਉਹ ਤਕਰੀਬਨ ਤਕਰੀਬਨ ਸੱਠ ਦਿਨ, ਸੱਤਰ ਦਿਨ ਦੇ ਕਰੀਬ ਹੈ। ਕੁਝ ਝੋਨਾ ਜਿਹੜਾ ਹੈਗਾ ਪੰਜਾਹ ਦਿਨ ਪਲੱਸ ਹੈ। ਜਿਹੜਾ ਜੁਲਾਈ 'ਚ ਝੋਨਾ ਲੱਗਿਆ, ਉਹ ਕੁਝ ਝੋਨਾ ਹੈਗਾ ਪੱਚੀ ਦਿਨ ਦਾ, ਤੀਹ ਦਿਨ ਦਾ, ਪੈਂਤੀ ਦਿਨ ਦਾ, ਮਤਲਬ ਵੱਖ ਵੱਖ ਸਮੇਂ ਦੇ ਉੱਤੇ ਝੋਨਾ ਜਾਂ ਬਾਸਮਤੀ ਕਿਸਾਨ ਵੀਰਾਂ ਨੇ ਲਾਇਆ ਹੋਇਆ। ਅਤੇ ਇਸ ਸਮੇਂ ਜਿਹੜਾ ਝੋਨਾ ਸੱਠ ਕੁ ਦਿਨ ਦੇ ਨੇੜੇ ਤੇੜੇ ਆ ਨਾ, ਪਚਵੰਜਾ ਸੱਠ, ਅਤੇ ਉਹਦੇ ਵਿੱਚ ਕਿਸਾਨ ਵੀਰਾਂ ਦਾ ਜ਼ਿਆਦਾਤਰ ਟਰੈਂਡ ਕੀ ਚੱਲ ਰਿਹਾ? ਇਹ ਮੈਂ ਦੇਖਿਆ ਕਾਫੀ ਜਗ੍ਹਾ ਦੇ ਉੱਤੇ, ਕਿਸਾਨ ਵੀਰਾਂ ਨਾਲ ਗੱਲਬਾਤ ਵੀ ਕੀਤੀ ਆ, ਉਹਨਾਂ ਨੂੰ ਦੱਸੀਦਾ ਵੀ ਆ। ਕਿਰਪਾ ਕਰਕੇ ਜਿਹੜੀ ਜਾਣਕਾਰੀ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਟਰੈਂਡ ਇਹ ਚੱਲ ਰਿਹਾ ਕਿ ਜਿਹੜੇ ਕਿਸਾਨ ਵੀਰ ਜਿਹੜੀ ਉੱਲੀ ਰੋਗ ਤੋਂ ਉੱਲੀ ਨਾਸ਼ਕ ਕਰ ਰਹੇ ਹੈ, ਚਲੋ ਜੇ ਤਾਂ ਆਪਣੇ ਫੁਟਾਰੇ ਸਮੇਂ ਕੋਈ ਨਿਸ਼ਾਨੀਆਂ ਆਉਂਦੀਆਂ ਫਿਰ ਤਾਂ ਕਰੀਏ, ਜਿੱਥੇ ਨਹੀਂ ਸਮੱਸਿਆ ਉੱਥੇ ਵੀ ਕਰ ਰਹੇ, ਜਾਂ ਝੋਨਾ ਗੋਭ 'ਚ ਹੋਵੇ ਫਿਰ ਕਰ ਸਕਦੇ ਹੁੰਦੇ ਆ। ਪਰ ਜਿੱਥੇ ਝੋਨਾ ਪੰਜਾਹ ਦਿਨ ਦਾ, ਪਚਵੰਜਾ ਦਿਨ ਦਾ, ਉੱਥੇ ਕਿਸਾਨ ਵੀਰ ਕਰ ਰਹੇ ਆ। ਉੱਲੀ ਨਾਸ਼ਕ ਵੀ ਜਿਹੜਾ ਦੋ ਸੌ ਐਮ ਐਲ ਪੈਂਦਾ, ਉਹ ਚਾਰ ਸੌ ਐਮ ਐਲ ਪਾ ਰਹੇ ਆ। ਜਿਹੜਾ ਕੀਟਨਾਸ਼ਕ ਕੋਈ ਸੱਤਰ ਗ੍ਰਾਮ ਪੈਂਦਾ, ਉਹ ਡੇਢ ਸੌ ਗ੍ਰਾਮ ਪਾ ਰਹੇ ਆ। ਅਤੇ ਨਾਲ ਜਿਹੜੀ ਕੋਈ ਥਾਇਮਥਾਕਸਮ ਆ ਜਾਂ ਇਮੀਡਾਕਲੋਪ੍ਰਿਡ ਵਗੈਰਾ, ਉਹ ਪੰਜਾਹ ਪੰਜਾਹ ਐਮ ਐਲ ਜਾਂ ਸੱਤਰ ਅੱਸੀ ਐਮ ਐਲ ਤੱਕ ਉਹ ਪਾ ਰਹੇ। ਇਹ ਤਿੰਨ ਚੀਜ਼ਾਂ ਜਿਹੜੀ ਹੈਗੀ ਸਪਰੇਅ ਕਰ ਰਹੇ ਆ, ਜਿਹੜਾ ਕਿ ਬਿਲਕੁਲ ਜ਼ਰੂਰਤ ਨਹੀਂ ਹੈਗੀ। ਜ਼ਰੂਰਤ ਹੁੰਦੀ ਹੈ ਇਸ ਸਮੇਂ, ਚਲੋ ਤੁਸੀਂ ਬਾਸਮਤੀ 'ਚ ਗੋਭ ਦੀ ਸੁੰਡੀ ਦੀ ਸਮੱਸਿਆ ਦੇਖੋ, ਤੇਲੇ ਚੇਪੇ ਦੀ ਕੋਈ ਸਮੱਸਿਆ ਨਹੀਂ ਹੈਗੀ, ਬਿਨਾਂ ਜ਼ਰੂਰਤ ਪਾਓਗੇ। ਇਹ ਚੀਜ਼ ਵਾਸਤੇ ਮੈਂ ਵਾਰ-ਵਾਰ ਬੇਨਤੀ ਕਰਦਾ ਹੁੰਦਾ ਕਿ ਜਿਹੜਾ ਇਹ ਟਰੈਂਡ ਆਪਣਾ, ਇੱਕ ਤਾਂ ਬਿਨਾਂ ਜ਼ਰੂਰਤ ਸਪਰੇਅ, ਇੱਕ ਓਵਰਡੋਜ਼, ਇਹ ਕਦੇ ਨਾ ਕਦੇ ਪੈਸਟ ਆਊਟਬ੍ਰੇਕ ਜਾਂ ਡਿਜ਼ੀਜ਼ ਆਊਟਬ੍ਰੇਕ, ਮਤਲਬ ਬਹੁਤ ਜ਼ਿਆਦਾ ਹਮਲਾ ਹੋਣਾ ਬਿਮਾਰੀ ਦਾ ਜਾਂ ਕੀੜੇ ਮਕੌੜੇ ਦਾ, ਇਹਦਾ ਕਾਰਨ ਬਣ ਸਕਦਾ, ਜਿਹੜਾ ਆਪਾਂ ਬਿਨਾਂ ਜ਼ਰੂਰਤ ਤੋਂ ਕੀਟਨਾਸ਼ਕ, ਉੱਲੀ ਨਾਸ਼ਕ ਵਗੈਰਾ ਮਿਕਸ ਕਰਕੇ ਬਿਨਾਂ ਜ਼ਰੂਰਤ ਸਪਰੇਅ ਕਰਦੇ ਹਾਂ। ਜਦੋਂ ਗੋਭ ਸਮੇਂ ਵੀ ਆਪਾਂ ਸਪਰੇਅ ਕਰਨੀ ਹੁੰਦੀ ਕਿਸਾਨ ਵੀਰੋ, ਉੱਲੀ ਨਾਸ਼ਕ ਤੁਸੀਂ ਸਪਰੇਅ ਕਰਨਾ ਜਿਹੜਾ, ਫਰਜ਼ ਕਰ ਲਓ ਤੁਸੀਂ ਗਟੋੜੀ ਰੋਗ ਤੋਂ ਬਚਾਉਣ ਵਾਸਤੇ ਸਪਰੇਅ ਕਰਨੀ ਹੈ, ਜਾਂ ਤੁਸੀਂ ਬਲਾਸਟ ਤੋਂ ਸਪਰੇਅ ਕਰਨੀ ਹੈ, ਜਾਂ ਤੁਸੀਂ ਜਿਹੜੀ ਸ਼ੀਥ ਰੋਟ ਉਹ ਤੋਂ ਸਪਰੇਅ ਕਰਨੀ, ਤਾਂ ਉਹ ਵੀ ਗੋਭ ਸਮੇਂ ਰਿਕਮੈਂਡਡ ਡੋਜ਼, ਇਹ ਮੈਂ ਤੁਹਾਨੂੰ ਪਹਿਲਾਂ ਦੱਸੀ ਹੋਈ ਕਿ ਉਹ ਕਰਨੀ ਹੁੰਦੀ ਹੈ। ਉਹਦੇ ਨਾਲ ਇਹ ਨਹੀਂ ਕਿ ਨਾਲ ਆਪਾਂ ਸੁੰਡੀ ਵਾਲੀ ਵੀ ਪਾ ਲਈਏ, ਨਾਲ ਆਪਾਂ ਤੇਲੇ ਵਾਲੀ ਵੀ ਪਾ ਲਈਏ।
ਨਾਲ ਆਪਾਂ ਕੋਈ ਐਨ ਪੀ ਕੇ ਹੋਰ ਪਾ ਲਈਏ, ਇਹ ਇਹ ਬਿਲਕੁਲ ਜ਼ਰੂਰਤ ਨਹੀਂ ਹੁੰਦੀ ਹੈਗੀ। ਇਸ ਕਰਕੇ ਆਪਣਾ ਜਿਹੜਾ ਹੈਗਾ ਪੈਸਾ ਬਚਾਓ, ਬਿਨਾਂ ਜ਼ਰੂਰਤ ਤੋਂ ਜਿਹੜਾ ਹੈਗਾ ਖਰਚਾ ਨਾ ਕਰੋ। ਦੂਸਰੀ ਗੱਲ, ਜਿਹੜੀ ਗੋਭ ਸਮੇਂ ਆਪਾਂ ਸਪਰੇਅ ਕਰਨੀ ਹੁੰਦੀ ਹੈ, ਜਿਹਦੀ ਜ਼ਰੂਰਤ ਹੈ ਅਤੇ ਪਿਛਲੇ ਲੰਬੇ ਸਾਲ ਸਮੇਂ ਤੋਂ ਜਿਹੜੇ ਕਿਸਾਨ ਵੀਰ ਕਰ ਰਹੇ ਆ, ਉਹ ਹੈਗੀ ਹੈ ਝੋਨੇ ਦੀ ਫਸਲ ਦੇ ਵਿੱਚ ਉੱਚ ਤਾਪਮਾਨ ਤੋਂ ਬਚਾਉਣ ਵਾਸਤੇ, ਫੋਕ ਘਟਾਉਣ ਵਾਸਤੇ ਜਿਹੜੀ ਸਪਰੇਅ ਆ ਉਹ ਹੈਗੀ ਆ Potassium nitrate N P K ਤੇਰ੍ਹਾਂ ਜ਼ੀਰੋ ਪੰਤਾਲੀ। ਇਹਦੀ ਸਪਰੇਅ ਤੁਸੀਂ ਕਰੋਗੇ ਤਾਂ ਬਹੁਤ ਸ਼ਾਨਦਾਰ ਰਿਜ਼ਲਟ ਮਿਲਣਗੇ ਦਾਣੇ ਦੇ ਵਜਨ ਦੇ ਵਿੱਚ, ਕੁਆਲਿਟੀ ਦੇ ਵਿੱਚ ਅਤੇ ਫੋਕ ਘਟਾਉਣ ਦੇ ਵਿੱਚ। ਇਹ ਤੋਂ ਪਹਿਲਾਂ ਜਿਹੜੀ ਜਿੰਕ ਵਗੈਰਾ ਕਈ ਕਿਸਾਨ ਵੀਰ ਚਲੇਟਰ ਪਾਉਣ ਲੱਗ ਪੈਂਦੇ, ਉਹਦੀ ਜ਼ਰੂਰਤ ਨਹੀਂ ਹੁੰਦੀ। ਜਿੰਕ ਜੇ ਪਹਿਲਾਂ ਕਰੋਗੇ ਤਾਂ ਉਹਦਾ ਫਾਇਦਾ ਹੈਗਾ, ਜੇ ਤੁਸੀਂ ਸੌ ਗ੍ਰਾਮ ਚਲੇਟਰ ਪਾ ਦੋਗੇ ਉਹਦਾ ਕੋਈ ਫਾਇਦਾ ਨਹੀਂ ਹੋਣਾ, ਵਾਧੂ ਖਰਚਾ। ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਡੇਢ ਪਰਸੈਂਟ ਤੱਕ ਤੁਸੀਂ ਸਪਰੇਅ ਕਰ ਸਕਦੇ ਤਿੰਨ ਕਿੱਲੋ ਦੋ ਸੌ ਲੀਟਰ ਪਾਣੀ ਦੇ ਵਿੱਚ। ਜੇ ਤੁਹਾਨੂੰ ਲੱਗਦਾ ਤੁਸੀਂ ਸੱਤਰ ਗ੍ਰਾਮ, ਅੱਸੀ ਗ੍ਰਾਮ ਬੋਰੋਨ ਵੀਹ ਪਰਸੈਂਟ ਪਾਊਡਰ ਨਾਲ ਪਾ ਸਕਦੇ ਹੋ। ਹੋਰ ਕੋਸ਼ਿਸ਼ ਕਰੋ ਨਾਲ ਕੋਈ ਚੀਜ਼ ਮਿਕਸ ਆਪਾਂ ਨਾ ਕਰੀਏ। ਜੇ ਨਹੀਂ ਸਰਦਾ, ਤੁਹਾਡੇ ਦਾਗ ਧੱਬੇ ਵਗੈਰਾ ਹੈਗੇ ਆ, ਤਾਂ ਉੱਲੀ ਨਾਸ਼ਕ ਤੁਸੀਂ ਮੈਕਸੀਮਮ ਪਾ ਸਕਦੇ, ਹੋਰ ਕੁਛ ਚੀਜ਼ ਨਹੀਂ ਮਿਕਸ ਹੁੰਦੀ। ਵੈਸੇ ਜੇ ਉੱਲੀ ਨਾਸ਼ਕ ਵਗੈਰਾ ਜਾਂ ਕੋਈ ਕੀਟਨਾਸ਼ਕ ਵੱਖਰਾ ਕਰੋ ਤਾਂ ਉਹਦੇ ਉਦੋਂ ਵੀ ਵਧੀਆ ਰਿਜ਼ਲਟ ਤੁਹਾਨੂੰ ਮਿਲਣਗੇ। ਕੰਪੈਟੀਬਿਲਟੀ ਇਹਨਾਂ ਦੀ ਹੁੰਦੀ ਹੈ, ਪਰ ਕਈ ਵਾਰ ਕੀ ਹੁੰਦਾ ਕਿ ਤੁਸੀਂ ਪਾਣੀ ਵਗੈਰਾ ਕੋਈ ਘੱਟ ਲਾਉਂਦੇ ਆ, ਪਾਣੀ ਪੂਰਾ ਲਾਓ, ਵੱਖ ਘੋਲ ਬਣਾ ਕੇ ਜੇ ਕਰਨੀ ਉਹਦੀ ਸਪਰੇਅ ਕਰੋ। ਜਿਹੜੀ ਗੋਭ ਸਮੇਂ ਸਪਰੇਅ ਹੈ ਜਿਹਦੀ ਜ਼ਰੂਰਤ ਆ ਉਹ ਹੈਗੀ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ, ਡੇਢ ਪਰਸੈਂਟ, ਮਤਲਬ ਕਿ ਡੇਢ ਕਿੱਲੋ ਸੌ ਲੀਟਰ ਪਾਣੀ 'ਚ ਅਤੇ ਤਿੰਨ ਕਿੱਲੋ ਦੋ ਸੌ ਲੀਟਰ ਪਾਣੀ 'ਚ ਕਰੋ, ਬਹੁਤ ਸ਼ਾਨਦਾਰ ਨਤੀਜੇ ਮਿਲਦੇ ਆ। ਫੋਕ ਨਹੀਂ ਪੈਂਦੀ, ਦਾਣੇ ਦਾ ਵਜਨ ਬਹੁਤ ਚੰਗਾ ਰਹਿੰਦਾ, ਬਾਸਮਤੀ ਦੇ ਵਿੱਚ ਸ਼ਾਨਦਾਰ ਕੁਆਲਿਟੀ ਮਿਲਦੀ ਹੈ, ਜਿਹਦੇ 'ਤੇ ਆਪਣਾ ਰੇਟ ਜਿਹੜਾ ਹੈਗਾ ਆਪਾਂ ਨੂੰ ਮਿਲਣਾ ਹੁੰਦਾ। ਜੇ ਜ਼ਰੂਰਤ ਤੁਹਾਨੂੰ ਲੱਗਦੀ ਜਾਂ ਕਰ ਸਕਦੇ ਆ ਤਾਂ ਇੱਕ ਸਪਰੇਅ ਮਿਲਕ ਸਟੇਜ ਦੇ ਉੱਤੇ ਤੇਰ੍ਹਾਂ ਜ਼ੀਰੋ ਪੰਤਾਲੀ, ਜਦੋਂ ਨਰਮ ਦੁੱਧ ਦਾ ਬਹੁਤ ਭਰਨਾ ਸ਼ੁਰੂ ਹੁੰਦਾ, ਪੂਰਾ ਨਰਮ ਹੁੰਦਾ, ਤਾਂ ਉਦੋਂ ਤੁਸੀਂ ਕਰ ਸਕਦੇ ਆ। ਇੱਦੂ ਬਿਨਾਂ ਕੋਈ ਵੱਖਰੀ ਸਪਰੇਅ ਕਿਸੇ ਕਿਸਮ ਦੀ ਨਾ ਕਰੋ, ਜੇ ਕਰੋਗੇ ਤਾਂ ਉਹ ਤੁਹਾਡਾ ਵਾਧੂ ਖਰਚਾ। ਇਸ ਟਾਈਮ ਜਿਹੜੇ ਤਿੰਨ ਤਿੰਨ ਕਿਸਾਨ ਵੀਰ, ਮੈਂ ਬੜਾ ਹੈਰਾਨ ਹੋਇਆ ਦੇਖ ਕੇ ਕਿ ਬਿਨਾਂ ਜ਼ਰੂਰਤ ਝੋਨਾ ਬੜਾ ਸਾਫ਼ ਹੈ ਅਤੇ ਉਹਦੇ ਵਿੱਚ ਕੀਟਨਾਸ਼ਕ, ਉੱਲੀ ਨਾਸ਼ਕ ਅਤੇ ਨਾਲ ਰਸ ਚੂਸਕ ਕੀੜਿਆਂ ਵਾਲੇ ਜਿਹੜੇ ਕੀਟ ਜਿਹੜੇ ਕਿਸਾਨ ਵੀਰ ਕਰ ਰਹੇ ਆ ਸੁੰਡੀ ਤੋਂ, ਤੇਲੇ ਤੋਂ ਅਤੇ ਉੱਲੀ ਤੋਂ, ਜਦ ਕਿ ਜ਼ਰੂਰਤ ਹੈ ਇਸ ਸਮੇਂ ਫਸਲ ਦਾ ਨਿਰੀਖਣ ਕਰਦੇ ਰਹੋ। ਜੇ ਸਮੱਸਿਆ ਆਉਂਦੀ ਆ, ਦਾਗ ਧੱਬੇ, ਕੋਈ ਸ਼ੀਥ ਬਲਾਈਟ ਵਗੈਰਾ ਜਾਂ ਹੋਰ ਹੈਗੀ, ਤਾਂ ਉੱਲੀ ਨਾਸ਼ਕ ਦੀ ਸਪਰੇਅ ਕਰ ਦਿਓ। ਜਿੱਥੇ ਤੁਹਾਡੇ ਕਿਤੇ ਗੋਹ ਵਾਲੀ ਹੈ ਤਾਂ ਉਹ ਸਪਰੇਅ ਕਰ ਸਕਦੇ। ਪਰ ਇਸ ਟਾਈਮ ਜਿਹੜਾ ਹੈਗਾ ਨਾ, ਜਦੋਂ ਪੱਛੋਂ ਚੱਲਣ ਲੱਗ ਪੈਂਦੀ ਹੈ ਨਾ, ਪੱਛੋਂ ਦੀ ਹਵਾ ਚੱਲਦੀ, ਖੁਸ਼ਕ ਹਵਾ ਹੁੰਦੀ, ਉਹਦੇ ਵਿੱਚ ਬਿਮਾਰੀ, ਕੀੜੇ ਮਕੌੜੇ ਦੇ ਚਾਂਸ ਨਹੀਂ ਰਹਿੰਦੇ ਗੇ ਬਿਲਕੁਲ। ਹਿਊਮਿਡਿਟੀ ਹੋਵੇ, ਹਵਾ ਪੁਰੇ ਵਾਲੀ ਹੈ, ਹਵਾ ਦੇ ਵਿੱਚ ਬਹੁਤ ਨਮੀ ਹੈ, ਠੀਕ ਆ, ਗਰਮੈਸ਼ ਹੈਗੀ ਹੈ, ਪਰ ਹਵਾ ਬੜੀ ਖੁਸ਼ਕ ਚੱਲਣ ਲੱਗ ਪਈ ਆ, ਤਾਂ ਉਹਦੇ ਕਰਕੇ ਜਿਹੜਾ ਹੈਗਾ ਬੜਾ ਇਹਦਾ ਫਰਕ ਪੈਂਦਾ। ਅਤੇ ਬਾਕੀ ਜਿਹੜਾ ਫਸਲ ਦਾ ਨਿਰੀਖਣ ਬੜਾ ਜ਼ਰੂਰੀ ਹੁੰਦਾ। ਬਿਨਾਂ ਨਿਰੀਖਣ ਤੋਂ ਆਪਾਂ ਲਗਾਤਾਰ ਜਿਹੜੇ ਹੈਗੇ ਕੋਈ ਕੀਟਨਾਸ਼ਕ, ਉੱਲੀਨਾਸ਼ਕ ਜਾਂ ਓਵਰਡੋਜ਼ ਨਾ ਵਰਤੋ। ਜੇ ਕਰਨੀ ਵੀ ਹੈ ਤਾਂ ਓਵਰਡੋਜ਼ ਨਾ ਕਰ ਵਰਤੋ। ਡਬਲ ਸਪਰੇਅ ਤੁਸੀਂ ਕਿਉਂ ਕਰ ਰਹੇ ਹੋ? ਜੇ ਜੇ ਤੁਸੀਂ ਕਰਨੀ ਹੋਈ ਹੈ ਤਾਂ ਤੁਸੀਂ ਸਹੀ ਡੋਜ਼ ਵਰਤ। ਜੇ ਦੋ ਸੌ ਐਮ ਐਲ ਪੈਂਦੀ ਹੈ ਜਾਂ ਆਕਸੀ ਪਲੱਸ ਟੈਬੂਕੋਨਾਜ਼ੋਲ, ਤਾਂ ਤੁਸੀਂ ਉਹਨੂੰ ਚਾਰ ਸੌ ਐਮ ਐਲ ਕਿਉਂ ਪਾ ਰਹੇ? ਦੋ ਸੌ ਐਮ ਐਲ ਹੀ ਵਰਤੋ ਪ੍ਰਤੀ ਏਕੜ। ਕੋਈ ਵੀ ਟੈਕਨੀਕਲ ਹੈ ਉੱਲੀ ਨਾਸ਼ਕਾਂ ਦਾ, ਤਕਰੀਬਨ ਤਕਰੀਬਨ ਲਿਕੁਇਡ ਫਾਰਮ ਵਾਲਾ ਦੋ ਕੁ ਸੌ ਐਮ ਐਲ ਪੈਂਦਾ।
ਅਤੇ ਜਿਹੜੀ ਥਾਈਫਲੂਜ਼ੀਮਾਈਡ ਆ ਉਹ ਡੇਢ ਸੌ ਐਮ ਐਲ ਪੈਂਦੀ ਹੈ। ਤਾਂ ਇਸ ਕਰਕੇ ਬੇਨਤੀ ਹੈ, ਵਾਰ ਵਾਰ ਮੈਂ ਤੁਹਾਨੂੰ ਬੇਨਤੀ ਕਰਦਾ, ਮੇਰਾ ਕੋਸ਼ਿਸ਼ ਹੁੰਦੀ ਕਿ ਖੇਤੀ ਖਰਚਾ ਵਾਧੂ ਨਾ ਹੋਵੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਖੁਸ਼ ਰਹੋ।